ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸ਼ੁਕਰਾਚਾਰੀਆ ਯਾਨੀ ਕਿ ਵੀਨਸ ਗ੍ਰਹਿ। ਕੀ ਹੈ ਵੀਨਸ? ਵੀਨਸ ਫਿਲਮ ਇੰਡਸਟਰੀ ਦਾ ਕਾਰਕ ਹੈ, actor, cameraman, paintings, name anything, ਜਿਹੜੀ ਵੀ ਬਿਊਟੀ ਨਾਲ ਰਿਲੇਟਡ ਚੀਜ਼ਾਂ ਹੈਗੀਆਂ ਉਹ ਵੀਨਸ ਦੇ ਨਾਲ ਤਾਲੁਕ ਰੱਖਦੀਆਂ, ਆਰਟ ਦੇ ਨਾਲ ਗੱਲ ਕਰਦੀਆਂ, ਸਿੰਗਰਸ ਹੈਗੇ ਆ ਉਹਨਾਂ ਦੇ ਨਾਲ ਤਾਲੁਕ ਕਰਦੀਆਂ। ਇਹ ਵੀਨਸ ਕਾਲ ਪੁਰਸ਼ ਦੀ ਕੁੰਡਲੀ ਦੇ ਵਿੱਚ ਦੋ ਰਾਸ਼ੀਆਂ ਦਾ ਮਾਲਕ ਹੈ ਤੇ ਤੀਜੀ ਰਾਸ਼ੀ ਇਹਦੀ ਉੱਚ ਦੀ ਹੈ, ਮੀਨ ਬ੍ਰਿਸ਼ ਰਾਸ਼ੀ। ਨੰਬਰ ਦੋ ਘਰ ਜਿਹੜਾ ਕਾਲ ਪੁਰਸ਼ ਦੀ ਕੁੰਡਲੀ ਦਾ ਦੋ ਨੰਬਰ, ਉਹ ਵੀਨਸ ਦਾ ਹੈ। ਉਹ ਘਰ ਤਾਲੁਕ ਰੱਖਦਾ ਆ ਜਿਹੜਾ ਹੈ ਉਹ ਫੈਮਿਲੀ ਦੇ ਨਾਲ, ਪਬਲਿਕ ਸਪੋਰਟ ਦੇ ਨਾਲ ਤੇ ਸਪੀਚ ਦੇ ਨਾਲ ਤੇ ਤੁਹਾਡਾ ਜਿਹੜਾ ਧਨ ਹੁੰਦਾ ਆ ਉਹਦੇ ਨਾਲ। ਤੇ ਲਗਨ 'ਚ ਬੈਠਾ ਵੀਨਸ ਇਨਸਾਨ ਨੂੰ ਬਹੁਤ ਖੂਬਸੂਰਤ ਬਣਾਉਂਦਾ ਹੈ ਨੰਬਰ ਇੱਕ ਦੇ ਵਿੱਚ, ਤੇ ਨੰਬਰ ਤਿੰਨ ਦੇ ਵਿੱਚ ਵੀ ਵੀਨਸ ਐਂਟਰਟੇਨਮੈਂਟ ਦੇ ਵਿੱਚ ਲੈ ਕੇ ਜਾਂਦਾ। ਚਾਰ ਨੰਬਰ ਦੇ ਵਿੱਚ ਅਗਰ ਘਰ ਦੇ ਵਿੱਚ ਅਗਰ ਵੀਨਸ ਜਿਹੜਾ ਆ ਉਹ ਕਿਤੇ ਚੰਦਰਮਾ ਦੇ ਨਾਲ ਬੈਠ ਜਾਏ, ਉਸ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਇੰਨੀ ਲਗਜ਼ਰੀ ਮਿਲਦੀ ਹੈ ਜਿਹਦਾ ਕੋਈ ਅੰਤ ਨਹੀਂ। ਪੰਜ ਨੰਬਰ ਘਰ ਦੇ ਵਿੱਚ ਵੀਨਸ ਜਿਹੜਾ ਐਂਟਰਟੇਨਮੈਂਟ ਦਾ ਇਹ ਵੀ ਘਰ ਹੈ ਤੇ ਇੱਥੋਂ ਇਹ ਪ੍ਰੋਫਿਟ ਨੂੰ ਦੇਖਦਾ, ਇਹ ਵੀ ਫਿਲਮ ਇੰਡਸਟਰੀ ਦੇ ਵਿੱਚੋਂ ਪ੍ਰੋਫਿਟ ਦਿਲਾਉਣ ਦੇ ਵਿੱਚ ਬਹੁਤ ਹੈਲਪ ਕਰਦਾ ਹੈ। ਸਿਕਸਥ ਹਾਊਸ ਦੇ ਵਿੱਚ ਵੀਨਸ ਨੀਚ ਹੋ ਜਾਂਦਾ ਆ ਤੇ ਉਹ ਬੰਦੇ ਨੂੰ ਜਿਹੜਾ ਹੈ ਨਾ ਬਹੁਤ ਸ- ਅੰਦਰੋਂ ਵੀਕ ਕਰ ਦਿੰਦਾ ਆ, ਉਹ- ਉਹਦੇ ਅੰਦਰ ਜਿਹੜੀ ਹੈ ਪਾਵਰ ਘਟ ਜਾਂਦੀ ਹੈ ਬੰਦੇ 'ਚ ਤੇ ਤੇ ਗਲਤ ਪਾਸੇ ਨੂੰ ਵੀ ਉਹ ਜਿਹੜਾ ਆ ਵੀਨਸ ਦੀਆਂ ਜਿਹੜੀਆਂ ਬੈਡ ਵਾਈਬਸ ਹੈਗੀਆਂ ਉਹ ਵੀ ਉਸ ਬੰਦੇ ਨੂੰ ਜਿਹੜੀ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਸੈਵਨਥ ਹਾਊਸ ਦੇ ਵਿੱਚ ਜਿਸ ਤਰ੍ਹਾਂ ਗੋਵਿੰਦਾ ਜੀ ਦਾ ਸੈਵਨਥ ਹਾਊਸ ਦੇ ਵਿੱਚ ਵੀਨਸ ਚੌਥੇ ਘਰ ਦਾ ਲਗਜ਼ਰੀ ਦਾ ਮਾਲਕ ਬੈਠ ਗਿਆ ਤੇ ਨਾਲ ਸ਼ਨੀ ਦੇਵ ਉਸ ਘਰ ਦੇ ਵਿੱਚ ਬੈਠ ਗਏ ਤੇ ਉਹਨਾਂ ਦੀ ਦਸ਼ਾ ਅੰਤਰ ਦਸ਼ਾ ਦੇ ਵਿੱਚ ਉਹਨਾਂ ਦੇ ਕੋ- ਉਹਨਾਂ ਦੇ ਕੋਲੋਂ ਦੇਖੋ ਕਿੰਨੀਆਂ ਬਿਊਟੀਫੁਲ ਫਿਲਮਸ ਜਿਹੜੀਆਂ ਉਹਨਾਂ ਨੇ ਕਿੰਨਾ ਉਹਨਾਂ ਨੂੰ ਬਿਊਟੀਫੁਲ ਐਕਟ ਕੀਤਾ। ਏਟਥ ਹਾਊਸ ਦੇ ਵਿੱਚ ਵੀਨਸ ਜਿੱਦਾਂ ਸ਼੍ਰੀ ਅਮਿਤਾਭ ਬੱਚਨ ਸਾਹਿਬ ਦੇ ਹੈ, ਇਹ ਜਿਹੜਾ ਇੱਥੇ ਲ- ਜਿਹੜਾ ਹੈਗਾ ਇੱਕ ਅਲੱਗ ਤਰ੍ਹਾਂ ਦਾ ਇਫੈਕਟ ਦਿੰਦਾ, ਜਦ ਕਿ ਉਹਨਾਂ ਦੀ ਚਾਰਟ ਦੇ ਵਿੱਚ ਛੇਵੇਂ ਘਰ ਅੱਠਵੇਂ ਘਰ ਦੇ ਵਿੱਚ ਵੀਨਸ ਜਿਹੜਾ ਆ ਉਹ ਨੀਚ ਹੈਗਾ ਆ, ਮਗਰ ਸ਼ੁਕ- ਵੀ ਉਹਨਾਂ ਦੇ ਨਾਲ ਮਰਕਰੀ ਦਾ ਘਰ ਹੋਣ ਕਰਕੇ ਮਰਕਰੀ ਉੱਥੇ ਬੈਠਾ ਆ ਤੇ ਉਹ ਉੱਚ ਦਾ ਫਲ ਦੇ ਗਿਆ ਉਹਨੂੰ। ਹੁਣ ਇੱਥੇ ਜਿਹੜੀ ਹੈਗੀ ਇੱਕ ਹੋਰ ਚੀਜ਼ ਵੀ ਆ, ਉਹਨਾਂ ਨੂੰ ਜ਼ਿੰਦਗੀ 'ਚ ਦੇਖੋ ਕਿੰਨੀਆਂ ਸੱਟਾਂ ਚੋਟਾਂ ਲੱਗੀਆਂ। ਇੱਕ ਟਾਈਮ ਉਹਨਾਂ ਨੂੰ ਮੌਤ ਤੱਕ ਦਾ ਵੀ ਇੱਕ ਜਦੋਂ ਕੁਲੀ ਫਿਲਮ ਦੇ ਦੌਰਾਨ ਸੱਟ ਲੱਗੀ, ਉੱਥੇ ਉਹਨਾਂ ਨੂੰ ਮੌਤ ਦੇ ਵੀ ਦਰਸ਼ਨ ਕਰਾਏ, ਮਗਰ ਬਚਾਉਣ ਵਾਲੇ ਕੌਣ ਸੀ? ਵੀਨਸ। ਕਿਉਂਕਿ ਵੀਨਸ ਅੱਠਵੇਂ ਘਰ ਦੇ ਵਿੱਚ ਵੀਨਸ ਦੇ ਕੋਲ ਜਿਹੜੀ ਹੈਗੀ ਆ ਉਹ ਸੰਜੀਵਨੀ ਬੂਟੀ ਹੈ। ਉਸ ਬੰਦੇ ਨੂੰ ਕਿਤੇ ਨਾ ਕਿਤੋਂ ਉਸ ਬੰਦੇ ਨੇ ਜਿੰਦਾ ਕਰ ਦਿੱਤਾ। ਇਹ ਪਾਵਰ ਹੈ ਵੀਨਸ ਦੀ। ਸ਼ੁਕਰਾਚਾਰੀਆ ਨੂੰ ਭਗਵਾਨ ਸ਼ੰਕਰ ਅਹ, ਭੋਲੇਨਾਥ ਦੀ ਤਰਫ ਤੋਂ ਅਸ਼ੀਰਵਾਦ ਹੈ, ਉਹਨਾਂ ਨੂੰ ਸੰਜੀਵਨੀ ਬੂਟੀ ਵੀ ਮਿਲੀ ਹੋ ਹੈ। ਤੇ ਫਿਰ ਅਗਰ ਦੇਖੀਏ ਜਿਹੜਾ ਅਗਰ ਟੈਂਥ ਹਾਊਸ ਹੈਗਾ ਆ, ਟੈਂਥ ਹਾਊਸ ਦੇ ਵਿੱਚ ਵੀਨਸ ਜਿਹੜਾ ਹੈਗਾ ਆ ਉਹ ਅਗਰ ਸ਼ੁੱਕ ਅਹ, ਸ਼ੁੱਕਰ ਜਿਹੜਾ ਗ੍ਰਹਿ ਹੈ ਉਹ ਸੂਰਜ ਦੇ ਨਾਲ, ਰਾਹੂ ਦੇ ਨਾਲ ਜਾਂ ਅਹ, ਬੁੱਧ ਦੇ ਨਾਲ ਬੈਠ ਜਾਵੇ ਤੇ ਉਹ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਕਾਰੋਬਾਰ ਦੇ ਵਿੱਚ ਉਸ ਬੰਦੇ ਨੂੰ ਫਿਲਮ ਇੰਡਸਟਰੀ ਦਾ ਜਿਹੜਾ ਵੀ ਐਕਟਿੰਗ ਹੋਵੇ ਕੁਝ ਵੀ ਉਹਦੇ ਵਿੱਚ ਬੜੀ ਹੈਲਪ ਕਰਦਾ। ਤੇ ਟਵੈਲਥ ਹਾਊਸ ਦੇ ਵਿੱਚ ਵੀਨਸ ਖਾਸ ਕਰਕੇ ਧਰਮਿੰਦਰ ਸਾਹਿਬ ਦਾ ਜਿਹੜਾ ਵੀਨਸ ਟਵੈਲਥ ਹਾਊਸ ਦੇ ਵਿੱਚ ਬੈਠਾ ਹੈ ਤੇ ਉਹ ਵੀਨਸ ਜਿਹੜਾ ਦੁਨੀਆ ਭਰ ਦੇ ਪਲੈਜਰ ਲਗਜ਼ਰੀਜ਼ ਉਹ ਖੋਲ ਦਿੰਦਾ ਹੈ।
ਸੋ ਆਲ ਓਵਰ ਅਗਰ ਵੀਨਸ ਨੂੰ ਦੇਖੀਏ, ਫਿਲਮ ਇੰਡਸਟਰੀ ਦੇ ਵਿੱਚ ਜਦੋਂ ਵੀ ਕੋਈ ਮਤਲਬ ਕੋਈ ਸ਼ੁਭ ਕੰਮ ਕਰਦੇ ਆ, ਫਿਲਮ ਦਾ ਮਹੂਰਤ ਕਰਨਾ ਹੋਵੇ, ਤੇ ਉਸ ਵਕਤ ਦੇਖਿਆ ਜਾਂਦਾ ਹੈ ਕਿ ਵੀਨਸ ਜਿਹੜਾ ਅਸਤ ਤਾਂ ਨਹੀਂ, ਸੂਰਜ ਦੇ ਨਾਲ ਆ ਕੇ ਖਤਮ ਤਾਂ ਨਹੀਂ ਹੋ ਗਿਆ, ਤੇ ਦੂਸਰਾ ਕਿਤੇ ਵੀਨਸ ਨੀਚ ਤਾਂ ਨਹੀਂ। ਅਗਰ ਇਹ ਸਿਚੁਏਸ਼ਨ ਹੈ, ਉਸ ਵਕਤ ਮਹੂਰਤ ਨਹੀਂ ਰੱਖੇ ਜਾਂਦੇ। ਵੈਸੇ ਵੀ ਵਿਆਹਾਂ ਸ਼ਾਦੀਆਂ ਦੇ ਵਿੱਚ ਸ਼ੁੱਕਰ ਜਿਹੜਾ ਗ੍ਰਹਿ, ਉਸ ਨੂੰ ਦੇਖਿਆ ਜਾਂਦਾ ਕਿ ਉਹ ਅਸਤ ਤਾਂ ਨਹੀਂ, ਕਿਉਂਕਿ ਵਿਆਹ ਸ਼ਾਦੀ ਦੇ ਜਿਹੜੇ ਸੁੱਖ ਹੈਗੇ ਆ ਪ੍ਰੇਮ ਦੇ, ਉਹ ਉਦੋਂ ਮਿਲਣੇ ਆ ਜੇ ਕੁੰਡਲੀ ਦੇ ਵਿੱਚ ਵੀਨਸ ਰਾਈਟ ਹੈਗਾ ਆ, ਵਧੀਆ ਆ, ਅੱਛਾ ਫਲ ਦੇ ਰਿਹਾ। ਨਹੀਂ, ਇੱਥੇ ਵੀ ਦੁੱਖ ਜਿਹੜੇ ਆ ਬੰਦੇ ਨੂੰ ਮਿਲਦੇ ਵੀਨਸ ਦੀ ਤਰਫ ਤੋਂ, ਪਾਰਟਨਰ ਤੋਂ ਦੁੱਖ ਮਿਲਦੇ ਆ। ਹਸਬੈਂਡ ਦੀ ਕੁੰਡਲੀ 'ਚ ਔਰਤ ਉਹਦੀ ਜਿਹੜੀ ਹੈਗੀ ਆ ਉਹ ਵੀਨਸ ਹੁੰਦੀ ਆ, ਤੇ ਜਿਹੜੀ ਵੀਨਸ ਵੀਨਸ ਇਟਸੈਲਫ ਔਰਤ ਹੈਗੀ ਆ, ਉਹ ਜਿੰਨੇ ਬਿਊਟੀ ਪਾਰਲਰ ਹੈ, ਬਿਊਟੀ ਨਾਲ ਰਿਲੇਟਡ ਚੀਜ਼ਾਂ, ਇਹ ਸਭ ਵੀਨਸ ਹੈਗਾ। ਤੇ ਅਗਰ ਆਲ ਓਵਰ ਅਸੀਂ ਦੇਖੀਏ ਵੀਨਸ, ਇਹ ਸ਼ੁਕਰਾਚਾਰੀਆ ਦੀ ਇੱਕ ਅੱਖ ਹੈ। ਉਹ ਜਦ ਇਹ ਜਿਹੜਾ ਕੈਮਰੇ ਦਾ ਆਪਾਂ ਵਿਊ ਫਾਈਂਡਰ ਤੋਂ ਵੀ ਅਸੀਂ ਇੱਕ ਅੱਖ ਦੇ ਨਾਲ ਹੀ ਦੇਖਦੇ ਹਾਂ। ਸੋ ਇਹ ਜਿਹੜਾ ਵੀਨਸ ਦੇ ਕਾਰਨ ਮੈਨੂੰ ਜਿਹੜਾ ਫਿਲਮ ਇੰਡਸਟਰੀ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਿਆ। ਇਹ ਮੇਰਾ All India Film Producer Council ਦਾ ਕਾਰਡ ਹੈਗਾ। ਤੇ ਇੰਨਾ ਹੀ ਨਹੀਂ, ਜਿਹੜਾ ਹੈਗਾ ਇਹ ਮੈਂ ਟੋਰਾਂਟੋ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਬਣਾਉਣ ਦਾ ਮੈਨੂੰ ਮੌਕਾ ਮਿਲਿਆ। ਤੇ ਇੰਨਾ ਹੀ ਨਹੀਂ, ਜਿਨ੍ਹਾਂ ਲੋਕਾਂ ਨੂੰ ਮੈਂ ਇੰਡੀਆ 'ਚ ਨਹੀਂ ਮਿਲਿਆ, ਆਰਟਿਸਟ ਨੂੰ ਜਿਹੜੇ ਮਸ਼ਹੂਰ ਸੀਗੇ, ਉਹਨਾਂ ਦੀਆਂ ਇੱਥੋਂ ਮੈਂ ਪਤਾ ਨਹੀਂ ਕਿੰਨੇ ਕੁ ਆਰਟਿਸਟ ਨੂੰ ਇਸ ਕੈਮਰੇ ਦੇ ਥਰੂ ਮੈਂ ਉਹਨਾਂ ਦੇ ਨਾਲ ਇੰਟਰਵਿਊਜ਼ ਵੀ ਕੀਤੀਆਂ। ਤੇ ਇੱਕ ਹੋਰ ਚੀਜ਼, ਜਿਹੜੇ ਸਾਡੇ ਪੰਜਾਬ ਦੇ ਬਹੁਤ ਹੀ ਨਾਮਚੀਨ ਜਿਹੜੇ ਸਿੰਗਰਸ ਹੈਗੇ ਆ, ਆਰਟਿਸਟ, ਨਾ ਜਾਣੇ ਕਿੰਨੇ ਪੰਜਾਬ ਦੇ ਐਸੇ ਸਿੰਗਰ ਹੈ ਜਿਹੜੇ ਬਹੁਤ ਖੂਬਸੂਰਤ ਲੋਕਾਂ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਿਆ। ਇਸ ਕੈਮਰੇ ਦੇ ਨਾਲ ਮੈਂ ਉਹਨਾਂ ਦੇ ਗਾਣੇ ਵੀ ਬਹੁਤਿਆਂ ਦੇ ਸ਼ੂਟ ਕੀਤੇ ਆ, ਡਾਇਰੈਕਟ ਵੀ ਕੀਤਾ। ਬਹੁਤ ਸਾਰੇ ਲੋਕ ਅੱਜ ਜਿਹੜੇ ਜਿਹੜੇ ਨਾਮਚੀਨ ਆ, ਜਿਹੜੇ ਪਹਿਲੀ ਵਾਰ ਜਿਨ੍ਹਾਂ ਨੇ ਕੈਮਰਾ ਸਾਹਮਣਾ ਕੀਤਾ, ਉਹ ਆਹ ਕੈਮਰਾ ਸੀ, ਔਰ ਅੱਜ ਉਹ ਬਹੁਤ ਵੱਡੇ ਸਟਾਰ ਹੈ। ਸੋ ਦੋਸਤੋ, ਇਹ ਜਿਹੜਾ ਹੈ ਮਤਲਬ ਕੈਮਰਾ ਵੀ ਇਹ ਟੂਲ ਹੈ, ਜਦੋਂ ਇਹਨੂੰ ਵੀ ਸ਼ੁਰੂ ਕਰਦੇ ਆ ਮੱਥਾ ਟੇਕ ਕੇ ਤੇ ਇਸ ਦੀ ਵੀ ਰਿਸਪੈਕਟ ਕਰਕੇ, ਕਿਉਂਕਿ ਇਹ ਸ਼ੁਕਰਾਚਾਰੀਆ ਦੇ ਟੂਲ ਹੈਗੇ ਆ। ਉਹ ਉਹਨਾਂ ਦੇ ਨਾਲ ਮਤਲਬ ਮੈਨੂੰ ਮਤਲਬ ਐਸੇ ਐਸੇ ਲੋਕਾਂ ਨੂੰ ਇਸ ਕੈਮਰੇ ਦੇ ਥਰੂ ਮੈਨੂੰ ਮਿਲਣ ਦਾ ਮੌਕਾ ਮਿਲਿਆ ਜਿਹੜਾ ਮੈਂ ਵੈਸੇ ਕਦੇ ਵੀ ਸੋਚ ਨਹੀਂ ਸਕਦਾ। ਐਸੇ ਐਸੀਆਂ ਦੁਨੀਆ 'ਚ ਜਗ੍ਹਾ 'ਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਜਿਹੜੀਆਂ ਕਿ ਇਹ ਵੀਨਸ ਦੇ ਕਾਰਨ। ਇਹ ਕੈਮਰਾ ਇਟਸੈਲਫ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਮੈਂ ਲਿਆ ਇਹ ਕੈਮਰਾ, ਮੇਰੇ ਘਰ ਦੇ ਮੇਰੇ ਲੋਕ ਸਾਰੇ ਮੇਰੇ ਅਗੇਂਸਟ ਹੋ ਗਏ, ਮੇਰੇ ਦੁਸ਼ਮਣ ਬਣ ਗਏ ਕਿ ਇੰਨੇ ਦਾ ਤਾਂ ਟਰੱਕ ਆ ਜਾਣਾ ਹੈ ਜਿੰਨੇ ਦਾ ਤੂੰ ਇਹ ਕੈਮਰਾ ਖਰੀਦ ਲਿਆ, ਤੈਨੂੰ ਕੀ ਲੱਭੂਗਾ? ਮੈਨੂੰ ਇਹ ਬੜਾ ਮੈਨੂੰ ਮੇਰੇ ਪਰਿਵਾਰ ਨੇ ਬਹੁਤ ਟੀਜ਼ ਕੀਤਾ, ਤੇ ਇਸ ਪੂਰੇ ਪਰਿਵਾਰ ਨੂੰ ਜ਼ੀਰੋ ਚੋਂ ਕੱਢ ਕੇ ਲਿਆਉਣ ਵਾਲਾ ਵੀ, ਇਸ ਕੰਟਰੀ 'ਚ ਸੈੱਟ ਕਰਨੇ ਵਾਲਾ ਵੀ ਇਹ ਕੈਮਰਾ ਆ।
ਇਸ ਕੈਮਰੇ ਦੀ ਬਦੌਲਤ ਜਿਹੜਾ ਮੈਨੂੰ ਫਿਲਮ ਇੰਡਸਟਰੀ 'ਚ, ਵੀਨਸ ਦੀ ਬਦੌਲਤ ਮੈਂ ਫਿਲਮ ਇੰਡਸਟਰੀ 'ਚ ਗਿਆ। ਇੱਥੇ ਵੀ ਇਹਦੇ ਨਾਲ ਮੈਂ ਤਕਰੀਬਨ ਨਾ ਜਾਣੇ ਕਿੰਨੇ ਲੋਕਾਂ ਨੂੰ ਮੈਂ ਇਸ ਕੈਮਰੇ ਦੇ ਨਾਲ ਟ੍ਰੇਨ ਕੀਤਾ। ਉਹਨਾਂ ਨੂੰ ਇਸ ਕੈਮਰੇ ਦੇ ਬਦੌਲਤ ਜਿਹੜਾ ਬਹੁਤ ਉਹਨਾਂ ਨੇ ਆਪਣੇ ਪ੍ਰੋਡਕਸ਼ਨ ਖੋਲ੍ਹੇ, ਵੀਡੀਓ ਦੇ ਪ੍ਰੋਡਕਸ਼ਨ ਖੋਲ੍ਹੇ, ਉਹਨਾਂ ਨੇ ਕੰਮ ਕੀਤੇ। ਸੋ ਇਹ ਗੱਲ ਅਲੱਗ ਹੈ ਕਿ ਕਿਸੇ ਨੇ ਕਦਰ ਨਹੀਂ ਜਾਣੀ, ਉਹ ਚਾਹੀਦੀ ਵੀ ਨਹੀਂ ਆਪਾਂ ਨੂੰ। ਸੋ ਦੋਸਤੋ, ਤੁਸੀਂ ਆਪਣਾ ਕੰਮ ਕਰਨਾ ਹੈ, ਜਿਹੜਾ ਜਿਹੜੀ ਲਗਜ਼ਰੀ ਜੇ ਲਿਖੀ ਹੈ ਨਾ ਕਿਸੇ ਦੇ ਕਿਸਮਤ, ਤਾਂ ਉਹਨੂੰ ਮਿਲਦੀ ਰਹਿਣੀ, ਉਹਨੂੰ ਵੰਡੋ ਜਿੰਨਾ ਵੰਡੋਗੇ, ਡਸਨਟ ਮੈਟਰ ਕੋਈ ਉਹਦੀ ਤੁਹਾਡੀ ਰਿਸਪੈਕਟ ਕਰਦਾ ਕਿ ਨਹੀਂ, ਮਗਰ ਤੁਸੀਂ ਇਹ ਵੀਨਸ ਦਾ ਜਿਹੜਾ ਕੰਮ ਹੈ, ਜਿੰਨਾ ਤੁਸੀਂ ਇਹਨੂੰ ਬਿਊਟੀਫੁਲ ਸਿਖਾਓਗੇ, ਉਨਾ ਤੁਹਾਡੀ ਤਰਫ ਲਗਜ਼ਰੀ ਆਉਂਦੀ ਹੈ। ਉਹਦਾ ਐਕਸਪੀਰੀਅੰਸ ਮੈਂ ਖੁਦ ਕਰ ਰਿਹਾ ਤੇ ਕੀਤਾ ਆ। ਸੋ ਦੋਸਤੋ, ਇਹ ਜਿਹੜੀ ਵੀਨਸ ਦੀ ਪਾਵਰ ਹੈ, ਇਹ ਬੰਦੇ ਦੇ ਅੰਦਰ ਜਿਹੜੀ ਹੈਗੀ ਆ, ਜਿਹੜੀ ਬਿਊਟੀ ਇਹ ਤੋਂ ਬਿਨਾਂ ਨਹੀਂ ਹੈਗੀ। ਸੋ ਜਿੰਨੀਆਂ ਵੀ ਬਿਊਟੀਫੁਲ ਚੀਜ਼ਾਂ ਹੈ, ਉਹਨਾਂ ਦੀ ਰਿਸਪੈਕਟ ਕਰੋ। ਜਿੰਨੀਆਂ ਵੀ ਚਮਕਦੀਆਂ ਚੀਜ਼ਾਂ ਹੈਗੀਆਂ, ਉਹ ਸਭ ਵੀਨਸ ਨੇ। ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਜੇ ਅਗਰ ਰਾਈਟ ਪਲੈਜਰ ਹੈ, ਰਾਈਟ ਬਿਊਟੀ ਹੈ, ਤੇ ਤੁਸੀਂ ਬਿਊਟੀਫੁਲ ਜਗ੍ਹਾਵਾਂ ਤੇ ਘੁੰਮਣਾ ਪਸੰਦ ਕਰਦੇ ਹੋ, ਤਾਂ ਸਮਝ ਲਓ ਤੁਹਾਡੇ ਜਿਹੜਾ ਕੁੰਡਲੀ ਦੇ ਵਿੱਚ, ਤੁਹਾਡੇ ਚਾਰਟ ਦੇ ਵਿੱਚ ਵੀਨਸ ਜਿਹੜਾ ਆ, ਉਹ ਵਧੀਆ ਕਿਸੇ ਸਥਾਨ ਤੇ ਬੈਠਾ ਤੇ ਤੁਹਾਨੂੰ ਵਧੀਆ ਫਲ ਦੇ ਰਿਹਾ। I hope ਅੱਜ ਦੀ ਇਹ ਗੱਲਬਾਤ ਪਸੰਦ ਆਈ ਹੋਵੇਗੀ। ਧੰਨਵਾਦ।